ਕਹਾਣੀ ਦਾ ਭਾਗ ਤੀਜਾ। ਆਓ ਕਹਾਣੀ ਅੱਗੇ ਸ਼ੁਰੂ ਕਰਦੇ ਹਾਂ। ਇਸ ਦੌਰਾਨ ਪੁਲਿਸ ਇੰਸਪੈਕਟਰ ਰਮੇਸ਼ ਸਿੰਘ ਨੇ ਜੱਸੀ ਨੂੰ ਫੜ ਲਿਆ ਸੀ। ਜੱਸੀ ਪਿੰਡ ਦੇ ਬਾਹਰ ਖੇਤਾਂ ਵਿੱਚ ਲੁਕਿਆ ਹੋਇਆ ਸੀ। ਪੁਲਿਸ ਨੇ ਉਸ ਨੂੰ ਹੱਥਕੜੀ ਲਾ ਦਿੱਤੀ ਅਤੇ ਉਸ ਨੂੰ ਥਾਣੇ ਲਿਜਾਣ ਲੱਗੀ। ਜੱਸੀ ਚੀਕ ਰਿਹਾ ਸੀ, "ਮੈਂ ਕੁਝ ਨਹੀਂ ਕੀਤਾ, ਮੈਂ ਮੈਂ ਬੇਕਸੂਰ ਹਾਂ।" ਪਿੰਡ ਵਾਸੀਆਂ ਦੀ ਭੀੜ ਨੇ ਜੱਸੀ ਨੂੰ ਘੇਰ ਲਿਆ। ਕੁਝ ਉਸ 'ਤੇ ਥੁੱਕ ਰਹੇ ਸਨ, ਜਦੋਂ ਕਿ ਕੁਝ ਉਸ ਨੂੰ ਗਾਲ੍ਹਾਂ ਕੱਢ ਰਹੇ ਸਨ। ਅਵਤਾਰ ਸਿੰਘ ਵੀ ਭੀੜ ਵਿੱਚ ਖੜ੍ਹਾ ਸੀ, ਆਪਣਾ ਸਿਰ ਝੁਕਾ ਕੇ। ਉਸ ਦੇ ਅੰਦਰ ਦੋਸ਼ੀ ਅਤੇ ਡਰ ਦਾ ਇੱਕ ਅਜੀਬ ਸਿਮਰਨ ਉੱਠ ਰਿਹਾ ਸੀ। ਉਸ ਨੂੰ ਗ੍ਰਿਫ਼ਤਾਰ ਕਰ ਲਿਆ ਗਿਆ। ਉਹ ਲਗਾਤਾਰ ਬੇਨਤੀ ਕਰਦਾ ਰਿਹਾ ਕਿ ਉਹ ਬੇਕਸੂਰ ਹੈ, ਪਰ ਉਸ ਦੀ ਆਵਾਜ਼ ਪਿੰਡ ਵਾਸੀਆਂ ਦੇ ਸ਼ੋਰ ਵਿੱਚ ਦਬ ਗਈ। ਅਵਤਾਰ ਸਿੰਘ ਦੂਰੋਂ ਹੀ ਦ੍ਰਿਸ਼ ਦੇਖ ਰਿਹਾ ਸੀ। ਉਸ ਦੇ ਮਨ ਵਿੱਚ ਪਛਤਾਵੇ ਅਤੇ ਡਰ ਦਾ ਇੱਕ ਅਜੀਬ ਸਿਮਰਨ ਸੀ ਕਿ ਇੱਕ ਬੇਕਸੂਰ ਵਿਅਕਤੀ ਨੂੰ ਫਸਾਉਣ ਦੇ ਬਦਲੇ ਆਪਣੀ ਜਾਨ ਬਚਾਉਣ ਦੀ ਚੋਣ ਸਹੀ ਸੀ। ਪਰ ਹੁਣ ਰਸਤਾ ਚੁਣਿਆ ਗਿਆ ਸੀ, ਪਿੱਛੇ ਮੁੜਨ ਦਾ ਕੋਈ ਰਸਤਾ ਨਹੀਂ ਸੀ। ਜੀਪ ਪਿੰਡ ਛੱਡਣ ਵਾਲੀ ਹੀ ਸੀ ਜਦੋਂ ਇੰਸਪੈਕਟਰ ਰਮੇਸ਼ ਸਿੰਘ ਨੇ ਅਵਤਾਰ ਸਿੰਘ ਨੂੰ ਫ਼ੋਨ ਕੀਤਾ, "ਸਰਪੰਚ ਜੀ, ਚੱਲੋ ਪੁਲਿਸ ਸਟੇਸ਼ਨ ਚੱਲੀਏ। ਜੱਸੀ ਤੋਂ ਪੁੱਛਗਿੱਛ ਕਰਨ ਵੇਲੇ ਤੁਹਾਡੀ ਲੋੜ ਪੈ ਸਕਦੀ ਹੈ।" ਅਵਤਾਰ ਸਿੰਘ ਨੂੰ ਆਪਣੇ ਪੈਰਾਂ ਹੇਠੋਂ ਜ਼ਮੀਨ ਖਿਸਕਦੀ ਮਹਿਸੂਸ ਹੋਈ। ਉਸ ਨੇ ਝਿਜਕਦੇ ਹੋਏ ਕਿਹਾ, "ਹਾਂ ਹਾਂ ਸਰ, ਜ਼ਿਲ੍ਹੇ ਤੋਂ ਕੁਝ ਅਧਿਕਾਰੀ ਆ ਰਹੇ ਹਨ, ਮੈਨੂੰ ਇੱਥੇ ਹੀ ਰਹਿਣਾ ਪਵੇਗਾ।" ਇੰਸਪੈਕਟਰ ਨੇ ਦ੍ਰਿੜ੍ਹਤਾ ਨਾਲ ਕਿਹਾ, "ਅਧਿਕਾਰੀ ਬਾਅਦ ਵਿੱਚ ਆ ਸਕਦੇ ਹਨ। ਇਹ ਇੱਕ ਕਤਲ ਦਾ ਮਾਮਲਾ ਹੈ, ਤੁਹਾਨੂੰ ਜ਼ਰੂਰ ਆਉਣਾ ਚਾਹੀਦਾ ਹੈ।" ਅਵਤਾਰ ਸਿੰਘ ਕੋਲ ਕੋਈ ਚਾਰਾ ਨਹੀਂ ਸੀ। ਉਹ ਝਿਜਕਦੇ ਹੋਏ ਜੀਪ ਵਿੱਚ ਬੈਠ ਗਏ ਅਤੇ ਪੁਲਿਸ ਸਟੇਸ਼ਨ ਵੱਲ ਚੱਲ ਪਿਆ। ਰਸਤੇ ਵਿੱਚ ਜੱਸੀ ਲਗਾਤਾਰ ਰੋਂਦਾ ਰਿਹਾ, "ਸਰਪੰਚ ਜੀ, ਤੁਸੀਂ ਜਾਣਦੇ ਹੋ ਕਿ ਮੈਂ ਕੁਝ ਨਹੀਂ ਕੀਤਾ। ਮੈਂ ਚੰਨੋ ਨੂੰ ਬਹੁਤ ਪਿਆਰ ਕਰਦਾ ਸੀ। ਮੈਂ ਉਸ ਨੂੰ ਕਿਵੇਂ ਨੁਕਸਾਨ ਪਹੁੰਚਾ ਸਕਦਾ ਹਾਂ?" ਅਵਤਾਰ ਸਿੰਘ ਨੇ ਵੀ ਜੱਸੀ ਵੱਲ ਦੇਖਣਾ ਉਚਿਤ ਨਹੀਂ ਸਮਝਿਆ। ਉਸ ਨੂੰ ਸਮਝ ਨਹੀਂ ਆਇਆ। ਉਸ ਦਾ ਮਨ ਆਪਣੇ ਬਚਾਅ ਲਈ ਨਵੀਆਂ ਯੋਜਨਾ ਬਣਾ ਰਿਹਾ ਸੀ। ਪੁਲਿਸ ਸਟੇਸ਼ਨ ਪਹੁੰਚਣ 'ਤੇ ਜੱਸੀ ਨੂੰ ਇੱਕ ਕੋਠੜੀ ਵਿੱਚ ਲਿਜਾਇਆ ਗਿਆ ਅਤੇ ਅਵਤਾਰ ਸਿੰਘ ਨੂੰ ਬਾਹਰ ਬਿਠਾਉਣ ਲਈ ਕਿਹਾ ਗਿਆ। ਉਸ ਨੇ ਸਟੇਸ਼ਨ ਦੇ ਪਿੱਛੇ ਦੋ ਬਜ਼ੁਰਗ ਆਦਮੀ ਬੈਠੇ ਦੇਖੇ। ਉਸ ਨੇ ਉਨ੍ਹਾਂ ਵਿੱਚੋਂ ਇੱਕ ਨੂੰ ਪਛਾਣ ਲਿਆ, ਮੇਜਰ ਸਿੰਘ, ਜੋ ਅਕਸਰ ਪਿੰਡ ਵਿੱਚ ਚਰਚਾ ਦਾ ਕੇਂਦਰ ਹੁੰਦਾ ਸੀ। ਦੂਜਾ ਮੁਰਾਰੀ ਲਾਲ ਸੀ, ਜੋ ਕਿ ਨੇੜਲੇ ਖੇਤਾਂ ਦਾ ਮਾਲਕ ਸੀ, ਜੋ ਦੋਵੇਂ ਘਬਰਾਏ ਹੋਏ ਲੱਗ ਰਹੇ ਸਨ। ਥੋੜ੍ਹੀ ਦੇਰ ਬਾਅਦ ਇੰਸਪੈਕਟਰ ਅਵਤਾਰ ਸਿੰਘ ਨੂੰ ਆਪਣੇ ਦਫ਼ਤਰ ਵਿੱਚ ਲੈ ਗਿਆ। "ਸਰਪੰਚ ਜੀ, ਜੱਸੀ ਅਪਰਾਧ ਕਬੂਲ ਨਹੀਂ ਕਰ ਰਿਹਾ। ਉਹ ਕਹਿੰਦਾ ਹੈ ਕਿ ਉਹ ਉਸ ਸਮੇਂ ਪਿੰਡ ਤੋਂ ਬਾਹਰ ਸੀ। ਕੀ ਤੁਹਾਡੇ ਕੋਲ ਕੋਈ ਗਵਾਹ ਹੈ ਜੋ ਉਸਨੂੰ ਚੰਨੋ ਨਾਲ ਦੇਖ ਸਕਦਾ ਹੈ?" ਅਵਤਾਰ ਸਿੰਘ ਨੇ ਆਪਣੀ ਘਬਰਾਹਟ ਨੂੰ ਛੁਪਾਉਂਦੇ ਹੋਏ ਪੁੱਛਿਆ। ਉਸਨੇ ਕਿਹਾ, "ਜਨਾਬ, ਪਿੰਡ ਵਾਲਿਆਂ ਨੇ ਮੈਨੂੰ ਦੱਸਿਆ ਸੀ, ਪਰ ਅਮਰ ਚੌਕੀਦਾਰ ਨੇ ਕਿਹਾ ਸੀ ਕਿ ਉਸਨੇ ਚੰਨੋ ਦੇ ਘਰ ਦੇ ਆਲੇ-ਦੁਆਲੇ ਜੱਸੀ ਨੂੰ ਦੇਖਿਆ ਸੀ।" ਇੰਸਪੈਕਟਰ ਨੇ ਸਿਰ ਹਿਲਾਇਆ। "ਅਸੀਂ ਅਮਰ ਤੋਂ ਪੁੱਛਾਂਗੇ, ਪਰ ਸਬੂਤ ਅਜੇ ਵੀ ਬਹੁਤ ਕਮਜ਼ੋਰ ਹਨ। ਖੂਨ ਨਾਲ ਲੱਥ-ਪੱਥ ਕਮੀਜ਼ ਤੋਂ ਇਲਾਵਾ ਕੁਝ ਨਹੀਂ।" ਅਵਤਾਰ ਸਿੰਘ ਦੇ ਦਿਲ ਵਿੱਚ ਉਮੀਦ ਦੀ ਇੱਕ ਕਿਰਨ ਜਾਗ ਪਈ ਕਿ ਜੱਸੀ ਨੂੰ ਬਰੀ ਕਰ ਦਿੱਤਾ ਜਾਵੇਗਾ। ਪਰ ਜੇ ਉਹ ਬਰੀ ਹੋ ਗਿਆ ਤਾਂ ਅਸਲ ਕਾਤਲ ਦੀ ਭਾਲ ਫਿਰ ਤੋਂ ਸ਼ੁਰੂ ਹੋਵੇਗੀ। ਉਸ ਵੇਲੇ ਥਾਣੇ ਤੋਂ ਇੱਕ ਪੁਲਿਸ ਵਾਲਾ ਆਇਆ। "ਸਰ, ਪੋਸਟਮਾਰਟਮ ਦੀ ਰਿਪੋਰਟ ਆ ਗਈ ਹੈ।" ਇੰਸਪੈਕਟਰ ਨੇ ਰਿਪੋਰਟ ਖੋਲ੍ਹੀ ਅਤੇ ਚਿੰਤਤ ਹੋ ਗਿਆ। ਅਵਤਾਰ ਸਿੰਘ ਦੇ ਮੱਥੇ 'ਤੇ ਪਸੀਨੇ ਦੇ ਮਣਕੇ ਦਿਖਾਈ ਦਿੱਤੇ। ਘਬਰਾ ਕੇ, "ਕੀ ਹੋਇਆ ਸਰ?" ਅਵਤਾਰ ਸਿੰਘ ਨੇ ਹਿੰਮਤ ਇਕੱਠੀ ਕਰਕੇ ਪੁੱਛਿਆ। "ਚੰਨੋ ਦੀ ਮੌਤ ਸਿਰਫ਼ ਸਿਰ ਵਿੱਚ ਸੱਟ ਲੱਗਣ ਨਾਲ ਨਹੀਂ ਹੋਈ। ਉਸਦੇ ਸਰੀਰ 'ਤੇ ਦਬਾਅ ਦੇ ਨਿਸ਼ਾਨ ਸਨ, ਜਿਵੇਂ ਕੋਈ ਉਸ 'ਤੇ ਬੈਠ ਗਿਆ ਹੋਵੇ। ਉਸਦੀ ਗਰਦਨ 'ਤੇ ਵੀ ਦਬਾਅ ਦੇ ਨਿਸ਼ਾਨ ਸਨ।" ਅਵਤਾਰ ਸਿੰਘ ਦਾ ਮੂੰਹ ਸੁੱਕ ਗਿਆ। ਉਸਨੂੰ ਯਾਦ ਆਇਆ ਕਿ ਸੰਘਰਸ਼ ਦੌਰਾਨ ਉਸਨੇ ਚੰਨੋ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਸੀ। ਇੰਸਪੈਕਟਰ ਨੇ ਅੱਗੇ ਕਿਹਾ, "ਅਤੇ ਇੱਕ ਹੋਰ ਗੱਲ। ਚੰਨੋ ਦੇ ਨਹੁੰਆਂ ਵਿੱਚੋਂ ਚਮੜੀ ਦੇ ਟੁਕੜੇ ਮਿਲੇ ਸਨ। ਉਹ ਆਪਣੇ ਹਮਲਾਵਰ ਤੋਂ ਬਚਣ ਲਈ ਸੰਘਰਸ਼ ਕਰ ਰਹੀ ਸੀ। ਸਾਨੂੰ ਜੱਸੀ ਤੋਂ ਇੱਕ ਨਮੂਨਾ ਲੈਣਾ ਪਵੇਗਾ। ਦੇਖਦੇ ਹਾਂ ਕੀ ਸਾਨੂੰ ਕੋਈ ਚਮੜੀ ਮਿਲਦੀ ਹੈ।" ਅਵਤਾਰ ਸਿੰਘ ਦੇ ਸਰੀਰ ਵਿੱਚੋਂ ਕੰਬਣੀ ਦੌੜਨ ਲੱਗ ਗਈ। ਚੰਨੋ ਨੇ ਸੰਘਰਸ਼ ਦੌਰਾਨ ਅਵਤਾਰ ਸਿੰਘ ਦੀ ਚਮੜੀ ਖੁਰਚ ਦਿੱਤੀ ਸੀ। ਉਸਨੇ ਆਪਣੀ ਬਾਂਹ ਉੱਪਰ ਕੀਤੀ ਅਤੇ ਆਪਣੇ ਖੱਬੇ ਗੁੱਟ 'ਤੇ ਖੁਰਚ ਦੇਖੇ। ਉਹ ਕੱਲ੍ਹ ਹੀ ਇਨ੍ਹਾਂ ਨਿਸ਼ਾਨਾਂ ਨੂੰ ਦੇਖ ਕੇ ਡਰ ਗਿਆ ਸੀ, ਪਰ ਉਸਨੇ ਕੋਈ ਹੋਰ ਬਹਾਨਾ ਬਣਾ ਲਿਆ ਸੀ। "ਸਰਪੰਚ ਜੀ, ਤੁਸੀਂ ਠੀਕ ਹੋ?" ਇੰਸਪੈਕਟਰ ਨੇ ਉਸ ਵੱਲ ਦੇਖਦੇ ਹੋਏ ਪੁੱਛਿਆ। "ਹਾਂ, ਨਹੀਂ, ਮੈਂ ਠੀਕ ਹਾਂ। ਮੈਨੂੰ ਬੱਸ ਇਸ ਰਿਪੋਰਟ ਦੀ ਚਿੰਤਾ ਹੈ। ਇਹ ਪਿੰਡ ਦੀ ਇੱਜ਼ਤ ਦਾ ਮਾਮਲਾ ਹੈ।" ਅਵਤਾਰ ਸਿੰਘ ਨੇ ਮੁਸ਼ਕਲ ਨਾਲ ਜਵਾਬ ਦਿੱਤਾ। ਇੰਸਪੈਕਟਰ ਨੇ ਰਿਪੋਰਟ ਨੂੰ ਫਿਰ ਦੇਖਿਆ। "ਇੱਕ ਗੱਲ ਹੋਰ ਹੈ। ਚੰਨੋ ਦੇ ਸਰੀਰ 'ਤੇ ਇੱਕ ਅੰਗੂਠੀ ਦੇ ਨਿਸ਼ਾਨ ਹਨ। ਸ਼ਾਇਦ ਹਮਲਾਵਰ ਨੇ ਅੰਗੂਠੀ ਪਾਈ ਹੋਈ ਸੀ। ਕੀ ਜੱਸੀ ਕੋਈ ਅੰਗੂਠੀ ਪਹਿਨਦਾ ਹੈ?" ਅਵਤਾਰ ਸਿੰਘ ਦਾ ਹੱਥ ਅਣਜਾਣੇ ਵਿੱਚ ਆਪਣੀ ਅੰਗੂਠੀ ਵੱਲ ਵਧਿਆ। ਆਪਣੀ ਚਾਂਦੀ ਦੀ ਅੰਗੂਠੀ, ਜਿਸ 'ਤੇ ਉਸਦਾ ਨਾਮ ਉਕੇਰਿਆ ਹੋਇਆ ਸੀ। ਉਸ ਨੇ ਤੁਰੰਤ ਆਪਣਾ ਹੱਥ ਛੁਪਾ ਲਿਆ ਅਤੇ ਕਿਹਾ, "ਨਹੀਂ, ਨਹੀਂ ਸਰ, ਉਹ ਇੱਕ ਗਰੀਬ ਮਜ਼ਦੂਰ ਹੈ, ਉਹ ਅੰਗੂਠੀ ਕਿੱਥੋਂ ਲਿਆਵੇਗਾ?" ਇੰਸਪੈਕਟਰ ਨੇ ਸਿਰ ਹਿਲਾਇਆ, "ਅਸੀਂ ਪਤਾ ਲਗਾ ਲਵਾਂਗੇ।" ਅਵਤਾਰ ਸਿੰਘ ਨੂੰ ਅਹਿਸਾਸ ਹੋਇਆ ਕਿ ਉਹ ਖ਼ਤਰੇ ਵਿੱਚ ਹੈ ਅਤੇ ਉਹ ਜਲਦੀ ਤੋਂ ਜਲਦੀ ਪੁਲਿਸ ਸਟੇਸ਼ਨ ਛੱਡਣਾ ਚਾਹੁੰਦਾ ਸੀ। "ਜਨਾਬ, ਕੀ ਮੈਂ ਹੁਣ ਜਾਣਾ ਚਾਹੁੰਦਾ ਹਾਂ? ਪਿੰਡ ਵਿੱਚ ਮੇਰੀ ਲੋੜ ਪਵੇਗੀ।" ਅਵਤਾਰ ਸਿੰਘ ਨੇ ਕਿਹਾ। "ਹਾਂ, ਤੁਸੀਂ ਜਾ ਸਕਦੇ ਹੋ, ਪਰ ਕਿਰਪਾ ਕਰਕੇ ਕੱਲ੍ਹ ਵਾਪਸ ਆਓ। ਸਾਨੂੰ ਜੱਸੀ ਦਾ ਬਿਆਨ ਅਤੇ ਕੁਝ ਪਿੰਡ ਵਾਸੀਆਂ ਦੇ ਬਿਆਨ ਲੈਣ ਦੀ ਲੋੜ ਹੈ।" ਅਵਤਾਰ ਸਿੰਘ ਪੁਲਿਸ ਸਟੇਸ਼ਨ ਛੱਡ ਕੇ ਸਿੱਧਾ ਆਪਣੇ ਘਰ ਚਲਾ ਗਿਆ। ਉਸ ਨੂੰ ਹੁਣ ਪਤਾ ਸੀ ਕਿ ਖੇਡ ਇੱਕ ਖ਼ਤਰਨਾਕ ਮੋੜ 'ਤੇ ਪਹੁੰਚ ਗਈ ਹੈ। ਅੰਗੂਠੀ, ਚਮੜੀ ਦੇ ਨਿਸ਼ਾਨ, ਸਰੀਰ 'ਤੇ ਦਬਾਅ ਦੇ ਨਿਸ਼ਾਨ, ਸਭ ਕੁਝ ਉਨ੍ਹਾਂ ਵੱਲ ਇਸ਼ਾਰਾ ਕਰ ਰਿਹਾ ਸੀ। ਉਹਨਾਂ ਨੂੰ ਇਸ ਸਬੂਤ ਨੂੰ ਜਿੰਨੀ ਜਲਦੀ ਹੋ ਸਕੇ ਮਿਟਾ ਦੇਣਾ ਚਾਹੀਦਾ ਸੀ। ਘਰ ਪਹੁੰਚ ਕੇ ਉਸ ਨੇ ਕਮਲ ਕੌਰ ਨੂੰ ਆਵਾਜ਼ ਮਾਰੀ, "ਜਲਦੀ ਮੇਰੇ ਲਈ ਗਰਮ ਪਾਣੀ ਪਾ ਦੇ, ਮੈਨੂੰ ਨਹਾਉਣਾ ਪਵੇਗਾ।" ਕਮਲ ਕੌਰ ਨੇ ਹੈਰਾਨੀ ਨਾਲ ਪੁੱਛਿਆ, "ਇਸ ਸਮੇਂ? ਕੀ ਤੁਸੀਂ ਦੁਪਹਿਰ ਨੂੰ ਨਹਾਓਗੇ?" "ਹੁਣ ਜਲਦੀ ਕਰੋ," ਅਵਤਾਰ ਸਿੰਘ ਚੀਕਿਆ। ਨਹਾਉਂਦੇ ਸਮੇਂ ਉਸ ਨੇ ਆਪਣੀ ਗੁੱਟ 'ਤੇ ਨਿਸ਼ਾਨਾਂ ਨੂੰ ਜ਼ੋਰ ਨਾਲ ਰਗੜਿਆ, ਅੰਗੂਠੀ ਕੱਢੀ ਅਤੇ ਇਸ ਨੂੰ ਇੱਕ ਡੱਬੇ ਵਿੱਚ ਲੁਕਾ ਦਿੱਤਾ। ਫਿਰ ਉਸ ਨੇ ਕੱਪੜੇ ਕੱਢ ਕੇ ਇੱਕ ਬੋਰੀ ਵਿੱਚ ਪਾ ਲਏ। ਉਸ ਨੇ ਕਮਲ ਕੌਰ ਨੂੰ ਕਿਹਾ, "ਇਹਨਾਂ ਕੱਪੜਿਆਂ ਨੂੰ ਸਾੜ ਦੇ।" "ਕਿਉਂ, ਇਹ ਤੁਹਾਡੇ ਸੋਹਣੇ ਕੱਪੜੇ ਹਨ?" ਕਮਲ ਕੌਰ ਨੇ ਹੈਰਾਨੀ ਨਾਲ ਪੁੱਛਿਆ। "ਬਹਿਸ ਨਾ ਕਰੋ, ਉਹਨਾਂ ਨੂੰ ਸਾੜ ਦਿਓ," ਅਵਤਾਰ ਸਿੰਘ ਨੇ ਗੁੱਸੇ ਨਾਲ ਕਿਹਾ। ਅਵਤਾਰ ਸਿੰਘ ਸੋਚ ਰਿਹਾ ਸੀ ਕਿ ਅੱਗੇ ਕੀ ਕਰਨਾ ਹੈ। ਜੱਸੀ ਨੂੰ ਪਹਿਲਾਂ ਹੀ ਫਸਾਇਆ ਜਾ ਚੁੱਕਾ ਸੀ, ਪਰ ਸਬੂਤ ਉਸ ਵੱਲ ਇਸ਼ਾਰਾ ਕਰ ਰਹੇ ਸਨ ਕਿ ਉਸ ਨੂੰ ਪਿੰਡ ਛੱਡ ਕੇ ਭੱਜ ਜਾਣਾ ਚਾਹੀਦਾ ਹੈ। ਪਰ ਸਰਪੰਚ ਕਿਵੇਂ ਭੱਜ ਸਕਦਾ ਸੀ? ਹਰ ਕੋਈ ਉਸ ਨੂੰ ਦੇਖ ਰਿਹਾ ਹੋਵੇਗਾ। ਹੁਣ ਉਸ ਕੋਲ ਇੱਕੋ-ਇੱਕ ਵਿਕਲਪ ਸੀ ਕਿ ਉਹ ਚਿੱਠੀ, ਜਿਸ ਵਿੱਚ ਚੰਨੋ ਨੇ ਕਿਸੇ ਵੱਡੇ ਆਦਮੀ ਬਾਰੇ ਜ਼ਿਕਰ ਕੀਤਾ ਸੀ, ਲਿਖਿਆ ਸੀ।